ਆਪਾਂ ਸ਼ੈੱਡ ਦੀ ਢਾਲ ਰੱਖਣੀ ਆ ਤੇ ਉਹ ਕਿਹੜੇ ਹਿਸਾਬ ਨਾਲ ਰੱਖੀ ਆ। ਇਹ ਆਪਾਂ ਪੂਰਾ ਸ਼ੈੱਡ ਦਾ ਖਿਆਲ ਰੱਖ ਕੇ ਪਾਇਆ ਵਾ ਕਿ ਵੀ ਕੱਲ ਨੂੰ ਹਨੇਰੀ ਆਵੇ ਤੇ ਇਹਨੂੰ ਹੋਵੇ ਕੁਛ ਨਾ। ਦਿਖਾਉਂਦੇ ਆ ਕਿ ਵੀ ਇਹੋ ਜਿਹਾ ਕੀ ਆ ਜਿਹੜਾ ਇਹਨੂੰ ਹਨੇਰੀ ਤੋਂ ਬਚਾਊਗਾ। ਕਰਦੇ ਆ ਕਿ ਕਿਹੜੀ ਕੰਪਨੀ ਦੀਆਂ ਜਿਹੜੀਆਂ ਸ਼ੀਟਾਂ ਵਾ ਉਹ ਆਪਾਂ ਇਹਦੇ ਤੇ ਪਾ ਰਹੇ ਆ। ਇਹਨਾਂ ਦਾ ਕੋਈ ਅਜੇ ਤੱਕ ਇਹੋ ਜਿਹਾ ਲਾਂਭਾ ਨਹੀਂ ਆਇਆ ਕਿ ਵੀ ਸ਼ੀਟ ਜਿਹੜੀ ਆ ਜਿਹੜੀ ਲੰਬੀ ਦੀ ਲੰਬੀ, ਕਈ ਵਾਰ ਨਾ ਤੁਸੀਂ ਵੇਖਿਓ ਕਿ ਵੀ ਆਮ ਸ਼ੈੱਡਾਂ ਦੇ ਵਿੱਚ ਕੀ ਹੋਊਗਾ ਕਿ ਵੀ ਇੱਥੋਂ ਲੰਬੀ ਦੀ ਲੰਬੀ ਸ਼ੀਟ ਪਾੜ ਜੂਗੀ। ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਆਪਾਂ ਤੁਹਾਨੂੰ ਪਤਾ ਹੀ ਹੈ ਕਿ ਵੀ ਆਪਾਂ ਨਾ ਇੱਕ ਪਹਿਲਾਂ ਵੀਡੀਓ ਦੇ ਵਿੱਚ ਇੱਕ ਸ਼ੈੱਡ ਦੀ ਵੀਡੀਓ ਪਾਉਣ ਦਾ ਜਿਹੜਾ ਕਿ ਅਜੇ ਤਿਆਰ ਹੁੰਦਾ ਪਿਆ ਵਾ, ਤੇ ਅੱਜ ਉਹਦੀਆਂ ਸ਼ੀਟਾਂ ਜਿਹੜੀਆਂ ਆਪਾਂ ਚੜਾ ਰਹੇ ਹਾਂ ਤੇ ਸੀਮੈਂਟ ਦੀਆਂ ਸ਼ੀਟਾਂ ਪੈ ਰਹੀਆਂ ਇਹਦੇ ਤੇ ਸਾਰੀਆਂ। ਤੇ ਅੱਜ ਆਪਾਂ ਇਸ ਵੀਡੀਓ 'ਚ ਗੱਲ ਕਰਦੇ ਹਾਂ ਕਿ ਕਿਹੜੀ ਕੰਪਨੀ ਦੀਆਂ ਜਿਹੜੀਆਂ ਸ਼ੀਟਾਂ ਵਾ ਉਹ ਆਪਾਂ ਇਹਦੇ ਤੇ ਪਾ ਰਹੇ ਹਾਂ ਤੇ ਕਿੰਨਾ ਕੁ ਇਹਦਾ ਜਿਹੜਾ ਆਪਾਂ ਚੜਾ ਰੱਖਿਆ ਸ਼ੀਟਾਂ ਦਾ, ਇਹ ਸਾਰੀਆਂ ਜਿਹੜੀਆਂ ਆਪਾਂ ਗੱਲਾਂ ਇਸ ਵੀਡੀਓ ਵਿੱਚ ਕਰਦੇ ਹਾਂ ਤੇ ਦੱਸਦੇ ਹਾਂ ਤੁਹਾਨੂੰ ਸਾਰਾ, ਤੇ ਕਿੰਨੀ ਕੁ ਇਹਦੀ ਜਿਹੜੀ ਆਪਾਂ ਉਹ ਢਾਲ ਰੱਖੀ ਆ ਕਿ ਜਿਹੜਾ ਇਹਦਾ ਪਾਣੀ ਆ ਸਾਰਾ ਸ਼ੈੱਡ ਦੇ ਵਿੱਚ ਲੀਕ ਨਾ ਹੋਵੇ। ਜਿਵੇਂ ਨਾ ਆਪਾਂ ਢਾਲ ਕਈ ਵਾਰੀ ਘੱਟ ਰੱਖ ਦਿੰਦੇ ਆ ਤੇ ਹੁੰਦਾ ਕੀ ਆ ਕਿ ਇਹਨਾਂ ਜੋੜਾਂ ਤੋਂ ਪਾਣੀ ਸਿੰਮਣ ਲੱਗ ਪੈਂਦਾ ਤੇ ਵਾਪਸ ਆਉਣ ਲੱਗ ਪੈਂਦਾ, ਤੇ ਉਹਦਾ ਕੋਈ ਮਸਲਾ ਹੱਲ ਨਹੀਂ। ਉਹ ਇਵੇਂ ਆ ਕਿ ਜੇ ਆਪਾਂ ਉਹ ਉਹਦੀ ਢਾਲ ਪ੍ਰੋਪਰ ਨਹੀਂ ਕਰਦੇ ਜਿੰਨਾ ਚਿਰ, ਤੇ ਸ਼ੈੱਡ ਦਾ ਪਾਣੀ ਜਿਹੜਾ ਇੱਥੋਂ ਵਗਣੋਂ ਨਹੀਂ ਹਟਦਾ। ਤੇ ਕਿੰਨੀ ਕੁ ਢਾਲ ਜਿਹੜੀ ਆ ਉਹ ਸ਼ੈੱਡ ਵਾਸਤੇ ਜ਼ਰੂਰੀ ਆ, ਅੱਜ ਆਪਾਂ ਇਸ ਵੀਡੀਓ ਵਿੱਚ ਗੱਲ ਕਰਦੇ ਆ। ਇੱਧਰ ਆਪਣੇ ਪੇਂਟਰ ਵੀਰ ਲੱਗੇ ਹੋਏ ਆ, ਇਹ ਚੈਨਲਾਂ ਨੂੰ ਪੇਂਟ ਕਰ ਰਹੇ ਆ ਉੱਪਰੋਂ ਤਾਂ ਕਿ ਜੰਗਾਲ ਨਾ ਪਵੇ। ਤੇ ਗਿੱਲ ਸਾਹਿਬ ਧਿਆਨ ਨਾਲ, ਵੱਜ ਗਈ ਆ, ਓਏ ਆ ਗਈ ਸੀ। ਗੁਰਜੀਤ ਪਾਣੀ ਲਿਆਇਆ ਕਰੀ, ਪਾਣੀ ਪਿਆ ਮੁੰਡਿਆਂ ਨੂੰ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਸ਼ੀਟਾਂ ਬਾਰੇ ਕਿ ਜਿਹੜੀਆਂ ਆਪਾਂ ਇਹਦੇ ਤੇ ਵਰਤ ਰਹੇ ਹਾਂ ਸ਼ੀਟਾਂ। ਸ਼ੀਟਾਂ ਜਿਹੜੀਆਂ ਨੇ ਆਪਾਂ ਇਹਦੇ ਤੇ ਪਾ ਰਹੇ ਹਾਂ ਜੀ ਜੈ ਕੀਰਤੀ। ਤੇ ਇਹ ਜਿਹੜੀਆਂ ਸ਼ੀਟਾਂ ਨੇ ਆਪਾਂ ਨਾ ਪਹਿਲਾਂ ਆਪਣੇ ਵੀ ਸ਼ੈੱਡ ਤੇ ਪਾਈਆਂ ਵਾ, ਇਹਨਾਂ ਦਾ ਕੋਈ ਅਜੇ ਤੱਕ ਇਹੋ ਜਿਹਾ ਲਾਂਭਾ ਨਹੀਂ ਆਇਆ ਕਿ ਵੀ ਸ਼ੀਟ ਜਿਹੜੀ ਆ ਜਿਹੜੀ ਲੰਬੀ ਦੀ ਲੰਬੀ, ਕਈ ਵਾਰ ਨਾ ਤੁਸੀਂ ਵੇਖਿਓ ਕਿ ਵੀ ਆਮ ਸ਼ੈੱਡਾਂ ਦੇ ਵਿੱਚ ਕੀ ਹੋਊਗਾ ਕਿ ਵੀ ਇੱਥੋਂ ਲੰਬੀ ਦੀ ਲੰਬੀ ਸ਼ੀਟ ਪਾੜ ਜੂਗੀ। ਅਜੇ ਤੱਕ ਬਹੁਤ ਹੋਰ ਵੀ ਸ਼ੈੱਡ ਪਾਏ ਆਪਾਂ, ਆਪਣੇ ਵੀ ਆਪਦੇ ਵੀ ਸ਼ੈੱਡ ਪਾਇਆ ਵਾ, ਅਜੇ ਤੱਕ ਇਹਨਾਂ ਦਾ ਕੋਈ ਇਹੋ ਜਿਹਾ ਲਾਂਭਾ ਨਹੀਂ ਆਇਆ।
ਸਤਿ ਸ੍ਰੀ ਅਕਾਲ।
ਆਂਦਾ ਜੈਕਾਰਾ ਲਾਉਣਾ ਮਾ ਗੱਲ ਨੇ। ਆਹੋ। ਅਜੇ ਮੇਰੇ ਹਿਸਾਬ ਨਾਲ ਬਾਰਾਂ ਫੁੱਟੀਆਂ।
ਸ਼ੈੱਡ ਅੱਜ ਜਿਹੜਾ ਇਹ ਕੰਪਲੀਟ ਹੋ ਗਿਆ। ਬਹੁਤ ਸੋਹਣਾ ਜਿਹੜਾ ਸ਼ੈੱਡ ਆ ਇਹ ਤਿਆਰ ਹੋਇਆ ਵਾ। ਤੁਸੀਂ ਵੇਖੋ, ਪ੍ਰੋਪਰ ਐ ਸਪੋਰਟਾਂ ਵਧੀਆ ਦਿੱਤੀਆਂ ਹੋਈਆਂ ਸ਼ੈੱਡ ਨੂੰ, ਪੂਰੀ ਮਜ਼ਬੂਤੀ ਨਾਲ ਸ਼ੈੱਡ ਜਿਹੜਾ ਵਾ ਇਹ ਬਣਾਇਆ ਗਿਆ ਵਾ। ਤੇ ਕੁਝ ਖਾਸ ਗੱਲਾਂ ਦਾ ਧਿਆਨ ਰੱਖਿਆ ਗਿਆ ਵਾ ਤੇ ਸ਼ੈੱਡ ਬਣਾਉਂਦਿਆਂ ਇਹ ਗੱਲਾਂ ਦਾ ਜਿਹੜਾ ਧਿਆਨ ਰੱਖਣਾ ਉਹ ਬਹੁਤ ਜ਼ਰੂਰੀ ਹੈ। ਜੇ ਕਿਤੇ ਤੁਸੀਂ ਵੀ ਸ਼ੈੱਡ ਬਣਾਉਂਦੇ ਜੇ ਤੇ ਕੋਸ਼ਿਸ਼ ਕਰਿਓ ਕਿ ਵੀ ਇਹਨਾਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਓ ਜੇ। ਤੇ ਨਾਲ ਦੀ ਨਾਲ ਜਿਵੇਂ ਆਪਾਂ ਕਹਿ ਲਈਏ ਕਿ ਇੱਕ ਤਾਂ ਢਾਲ ਕਿੰਨੀ ਰੱਖਣੀ ਆ ਤੇ ਸ਼ੀਟਾਂ ਦਾ ਚੜ੍ਹਾਅ ਕਿੰਨਾ ਰੱਖਣਾ, ਇਹ ਵੀ ਤੁਹਾਨੂੰ ਜਿਹੜਾ ਵਾ ਇਸ ਆਪਾਂ ਵੀਡੀਓ ਦੇ ਵਿੱਚ ਜਿਹੜਾ ਸਾਰਾ ਕੁਝ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਜਿਵੇਂ ਆ ਤੁਸੀਂ ਫਰੰਟ ਵਾਲਾ ਵੇਖਣ ਡਏ ਜੇ ਚੈਨਲ, ਯਾਨੀ ਕਿ ਪੈਪ ਜਿਹੜਾ ਵਾ ਆਪਾਂ ਲਾਇਆ ਹੋਇਆ ਵਾ, ਜਿਹੜੀ ਆਪਾਂ ਸਭ ਤੋਂ ਪਹਿਲਾਂ ਕੈਂਚੀ ਲੱਗੀ ਆਪਣੀ ਫਰੰਟ ਦੇ ਉੱਤੇ ਸ਼ੈੱਡ ਦੇ, ਇਹਦੇ ਉੱਤੇ ਹੀ ਆਪਾਂ ਜਿਹੜੀਆਂ ਟੀਨਾਂ ਟਿਕਾਈਆਂ ਹੋਈਆਂ ਨੇ। ਨਹੀਂ ਤੇ ਜ਼ਿਆਦਾਤਰ ਤੁਸੀਂ ਸ਼ੈੱਡ ਵੇਖਿਓ ਕਿ ਇਹਦੇ ਤੇ ਉਹ ਕੈਂਚੀ ਟਿਕੀ ਹੁੰਦੀ ਆ, ਉਸ ਤੋਂ ਬਾਅਦ ਇਹਦੇ ਉੱਤੇ ਇੱਕ ਚੈਨਲ ਹੋਰ ਪਿਆ ਹੁੰਦਾ, ਠੀਕ ਹੈ ਜੀ। ਤੇ ਉਹ ਅੱਸੀ ਫੁੱਟ ਚੈਨਲ ਜਿਹੜਾ ਜਿੰਨਾ ਇਹ ਸ਼ੈੱਡ ਲੰਬਾ ਸੀ ਨਾ, ਓਨਾ ਹੀ ਆਪਾਂ ਨੂੰ ਇੱਕ ਚੈਨਲ ਹੋਰ ਪਾਉਣਾ ਪੈਣਾ ਸੀ ਤੇ ਉੱਥੇ ਆਪਣਾ ਲੋਹੇ ਦੀ ਜਿਹੜੀ ਆ ਖਪਤ ਵੱਧ ਜਾਣੀ ਸੀ, ਕਹਿ ਸਕਦੇ ਹਾਂ ਵੀ ਅੱਸੀ ਫੁੱਟ ਚੈਨਲ ਹੋਰ ਲੱਗਣਾ ਸੀਗਾ ਤੇ ਲੋਹਾ ਜ਼ਿਆਦਾ ਲੱਗਣਾ ਸੀ ਅੱਸੀ ਫੁੱਟ। ਇੱਕ ਤਾਂ ਉਹ ਆਪਣਾ ਚੈਨਲ ਜਿਹੜਾ ਵਾ ਉਹ ਇਹਦੇ ਤੇ ਬਚ ਗਿਆ। ਤੇ ਦੂਜੀ ਗੱਲ, ਇੱਕ ਇਹ ਕੈਂਚੀ ਜਿਹੜੀ ਆ ਇਹ ਛੇ ਇੰਚੀਆਂ ਨੀਵੀਂ ਆ ਜਾਣੀ ਸੀ ਤੇ ਇਹ ਕੈਂਚੀ ਨੀਵੀਂ ਆਉਣ ਨਾਲ ਇੱਕ ਤਾਂ ਹੋਰ ਵੈਸੇ ਹੀ ਸ਼ੈੱਡ ਆਪਾਂ ਨੀਵਾਂ ਰੱਖਿਆ ਵਾ, ਜ਼ਿਆਦਾ ਉੱਚਾ ਨਹੀਂ ਆ ਇਹ, ਤੇ ਕਿਉਂਕਿ ਇਹਦੀ ਉਚਾਈ ਜਿਹੜੀ ਆ ਦਸ ਫੁੱਟ ਦੇ ਲਾਗੇ ਬੰਨੇ ਆ ਫਰੰਟ ਤੋਂ, ਪਿੱਛੋਂ ਸਾਢੇ ਬਾਰਾਂ ਫੁੱਟ ਆ।
ਤੇ ਇਹ ਨੀਵਾਂ ਆ ਜਾਣਾ ਸੀ ਜ਼ਿਆਦਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿਵੇਂ ਆਪਾਂ ਸ਼ੈੱਡ ਦੀ ਢਾਲ ਰੱਖਣੀ ਆ ਤੇ ਉਹ ਕਿਹੜੇ ਹਿਸਾਬ ਨਾਲ ਰੱਖੀਏ। ਬਹੁਤੇ ਸ਼ੈੱਡ ਜਿਹੜੇ ਨੇ ਉਹ ਢਾਲ ਕਾਰਨ ਘੱਟ ਹੋਣ ਕਾਰਨ ਤੇ ਇੱਥੋਂ ਚੋਂਦੇ ਰਹਿੰਦੇ ਆ। ਆਹ ਜਿਹੜੇ ਜੋੜ ਆ ਨਾ, ਇਹਨਾਂ ਜੋੜਾਂ ਤੋਂ ਸਿੰਮਦੇ ਰਹਿੰਦੇ ਆ ਬਹੁਤੇ ਸ਼ੈੱਡ। ਤੇ ਇਹਦੀ ਜਿਹੜੀ ਢਾਲ ਆਪਾਂ ਰੱਖਣੀ ਆ ਨਾ ਸ਼ੈੱਡ ਦੀ, ਉਹ ਆਪਾਂ ਢਾਲ ਇੱਕ ਸ਼ੀਟ ਪਿੱਛੇ ਅੱਠ ਇੰਚੀ ਢਾਲ ਰੱਖਣੀ ਆ। ਤੁਸੀਂ ਜਦੋਂ ਵੀ ਸ਼ੈੱਡ ਕੋਈ ਪਾਉਣਾ, ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਿਓ ਕਿ ਇੱਕ ਟੀਨ ਪਿੱਛੇ ਅੱਠ ਇੰਚੀ ਢਾਲ। ਜਿਵੇਂ ਆਪਾਂ ਅੱਗੇ ਨੂੰ ਸ਼ੀਟਾਂ ਪਾਈਆਂ ਹੋਈਆਂ ਨੇ ਤੇ ਅੱਠ ਇਹਦੇ ਤੇ ਪਈਆਂ ਨੇ ਚਾਰ ਸ਼ੀਟਾਂ, ਅੱਠੂ ਚੌਕਾ ਬੱਤੀ। ਆਪਾਂ ਇਹਦੀ ਢਾਈ ਫੁੱਟ ਜਿਹੜੀ ਆ ਉਹ ਢਾਲ ਰੱਖੀ ਹੋਈ ਆ, ਤੀਹ ਇੰਚ ਤੋਂ ਵਧੇਰੇ ਹੀ ਆ। ਠੀਕ ਹੈ ਜੀ, ਬੱਤੀ ਇੰਚ ਢਾਲ ਇਹਦੀ। ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਿਆ ਕਰੋ। ਤੇ ਦੂਜੀ ਗੱਲ ਇਹ ਆ ਕਿ ਜਿਹੜੀ ਆਪਾਂ ਕੈਂਚੀ ਕੋਈ ਵੀ ਲਾਉਣੀ ਆ ਨਾ, ਜਿਵੇਂ ਮੰਨ ਲਓ ਕਿ ਇਹਦਾ ਹੁਣ ਵਾਇਆ ਹੈਗਾ ਸੀਗਾ, ਇਹਦੀ ਇੱਧਰ ਨੂੰ ਲੰਬਾਈ ਸੀ ਛੱਤੀ ਫੁੱਟ, ਤੇ ਜਦੋਂ ਵੀ ਤੁਸੀਂ ਸਪੋਰਟ ਲਾਉਣੀ, ਇਸ ਤਰ੍ਹਾਂ ਦੀ ਸਪੋਰਟ ਜ਼ਰੂਰ ਲਾ ਲਿਆ ਕਰੋ ਨਾਲ। ਇਹ ਸਪੋਰਟ ਇਹਨੂੰ ਇੱਥੋਂ ਤੱਕ ਬੰਨ੍ਹ ਕੇ ਰੱਖਦੀ ਸ਼ੈੱਡ ਨੂੰ ਪੂਰੇ ਨੂੰ, ਯਾਨੀ ਕਿ ਪੂਰੀ ਸਪੋਰਟ ਦਿੰਦੀ ਆ, ਉਹਦੇ ਤੇ ਜ਼ਿਆਦਾ ਵਜਨ ਨਹੀਂ ਆਉਣ ਦਿੰਦੀ ਇਹ। ਐਸ ਕੈਂਚੀ ਦੇ ਉੱਤੇ ਬਹੁਤਾ ਜ਼ਿਆਦਾ ਵਜਨ ਨਹੀਂ ਆਉਣ ਦਿੰਦੀ, ਪੂਰਾ ਵਜਨ ਚੁੱਕ ਲੈਂਦੀ ਹੈ ਸਪੋਰਟ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਇਹਦੇ ਤੇ ਜਿਹੜਾ ਸ਼ੀਟ ਦਾ ਚੜ੍ਹਾਅ ਦਿੱਤਾ ਵਾ ਉਹ ਕਿੰਨਾ ਵਾ, ਜਿਹੜਾ ਸ਼ੀਟ ਦਾ ਚੜ੍ਹਾਅ ਜਾਂ ਕਿੰਨਾ ਦੇਣਾ ਆਪਾਂ ਸ਼ੀਟ ਦਾ ਚੜ੍ਹਾਅ, ਉਹਦੇ ਬਾਰੇ ਗੱਲ ਕਰਦੇ ਹਾਂ। ਜਦੋਂ ਵੀ ਆਪਾਂ ਕੋਈ ਸ਼ੀਟ ਦਾ ਚੜ੍ਹਾਅ ਦੇਣਾ ਨਾ, ਉਹਦਾ ਆਪਾਂ ਘੱਟੋ ਘੱਟ ਇੱਕ ਫੁੱਟ ਚੜ੍ਹਾਅ ਰੱਖਣਾ ਸ਼ੀਟ ਦਾ, ਇੱਕ ਫੁੱਟ ਸ਼ੀਟ ਤੋਂ ਸ਼ੀਟ ਦਾ ਚੜ੍ਹਾਅ। ਤੁਸੀਂ ਆਹ ਵੇਖੋ, ਇਸ ਤਰ੍ਹਾਂ ਇੱਕ ਫੁੱਟ ਸ਼ੀਟ ਦਾ ਚੜ੍ਹਾਅ ਜ਼ਰੂਰ ਦੇਣਾ। ਇੱਕ ਤਾਂ ਵੱਡਾ ਕਾਰਨ ਇਹ ਹੈ ਕਿ ਸ਼ੀਟ ਜਿਹੜੀ ਆ ਉਹ ਮਜ਼ਬੂਤ ਰਹੂਗੀ ਉੱਥੋਂ ਜੋੜ ਤੋਂ। ਦੂਜੀ ਗੱਲ, ਤੁਸੀਂ ਵੇਖਿਆ ਹੋਣਾ ਕਿ ਇੱਥੋਂ ਜੋੜ ਤੋਂ ਸ਼ੈੱਡ ਜਿਹੜੇ ਆ ਉਹ ਚੋਂਦੇ ਰਹਿੰਦੇ ਆ, ਤੇ ਫਿਰ ਇਹ ਸ਼ੈੱਡ ਜਿਹੜਾ ਵਾ ਇਹ ਚੋਊਗਾ ਨਹੀਂ, ਕਿਉਂਕਿ ਜਦੋਂ ਪਾਣੀ ਮੀਂਹ ਜ਼ਿਆਦਾ ਆਉਂਦਾ ਨਾ ਤਾਂ ਪਾਣੀ ਇੱਧਰ ਨੂੰ ਆਉਣ ਲੱਗ ਜਾਂਦਾ ਇਹਦਾ। ਇੱਕ ਸਭ ਤੋਂ ਵੱਡੀ ਚੀਜ਼ ਹੋਰ ਵਾ, ਉਹ ਇਹ ਆ ਕਿ ਵੀ ਆਪਾਂ ਸ਼ੈੱਡ ਨੂੰ ਉੱਡਣ ਤੋਂ ਕਿਵੇਂ ਬਚਾ ਸਕਦੇ ਹਾਂ, ਉਹਦੇ ਵਾਸਤੇ ਕੀ ਕੀਤਾ ਜਾਵੇ। ਆਪਾਂ ਆਮ ਹੀ ਵੇਖਿਆ ਹੋਣਾ ਕਿ ਵੀ ਸ਼ੈੱਡ ਹਨੇਰੀਆਂ ਦੇ ਵਿੱਚ ਉੱਡ ਜਾਂਦੇ ਆ, ਤੇ ਅੱਜ ਆਪਾਂ ਉਹਦਾ ਇੱਕ ਪੱਕਾ ਇਹੋ ਜਿਹਾ ਸੋਲਿਊਸ਼ਨ ਲੈ ਕੇ ਆਏ ਆ ਕਿ ਵੀ ਸ਼ੈੱਡ ਕਦੀ ਵੀ ਹਨੇਰੀ ਜਿੰਨੀ ਮਰਜ਼ੀ ਆ ਜੇ ਉੱਡੂਗਾ ਨਹੀਂ ਸ਼ੈੱਡ। ਤੇ ਤੁਸੀਂ ਵੇਖੋਗੇ ਵੀ ਆਪਾਂ ਇਹਦੇ ਵਿੱਚ ਕੋਈ ਬਾਰੀ ਨਹੀਂ ਛੱਡੀ, ਠੀਕ ਹੈ ਜੀ। ਇਹ ਚੀਜ਼ਾਂ ਜਿਹੜੀਆਂ ਵਾ, ਇਹ ਆਪਾਂ ਪੂਰਾ ਸ਼ੈੱਡ ਦਾ ਖਿਆਲ ਰੱਖ ਕੇ ਪਾਇਆ ਵਾ ਕਿ ਵੀ ਕੱਲ੍ਹ ਨੂੰ ਹਨੇਰੀ ਆਵੇ ਤੇ ਇਹਨੂੰ ਹੋਵੇ ਕੁਛ ਨਾ। ਇੱਕ ਤੁਸੀਂ ਵੇਖੋ ਕਿ ਵੀ ਇਹਦੀ ਆਪਾਂ ਜਿਹੜੀ ਢਾਲ ਰੱਖੀ ਆ ਨਾ ਸ਼ੈੱਡ ਦੀ, ਇਹ ਅੱਗੇ ਨੂੰ ਆ। ਠੀਕ ਹੈ ਜੀ। ਜੇ ਇਹਦੀ ਢਾਲ ਪਿੱਛੇ ਨੂੰ ਹੁੰਦੀ ਨਾ, ਫਿਰ ਆਪਾਂ ਉਧਰ ਜ਼ਰੂਰ ਕੁਛ ਵਿੱਚ ਮਤਲਬ ਬਾਰੀਆਂ ਛੱਡਦੇ, ਇੱਕ ਦੋ ਤਿੰਨ ਬਾਰੀਆਂ ਜ਼ਰੂਰ ਛੱਡਦੇ। ਠੀਕ ਹੈ ਜੀ। ਇਹ ਹਵਾ ਵਾਸਤੇ ਛੱਡਣੀਆਂ ਚਾਹਣ ਤੇ ਛੱਡ ਸਕਦੇ ਆ, ਮਤਲਬ ਜਿਵੇਂ ਇੱਥੇ ਹਵਾਦਾਰ ਰਹੂਗਾ ਸ਼ੈੱਡ, ਪਰ ਸ਼ੈੱਡ ਦੀ ਸੇਫਟੀ ਜਿਹੜੀ ਆ ਉਹ ਆਪਾਂ ਇੰਨੀ ਰੱਖੀ ਆ ਕਿ ਬਾਰੀਆਂ ਛੱਡਣ ਦੀ ਲੋੜ ਨਹੀਂ ਸੀਗੀ। ਠੀਕ ਹੈ ਜੀ। ਤੇ ਹੁਣ ਆਪਾਂ ਦਿਖਾਉਂਦੇ ਆ ਕਿ ਵੀ ਤੁਹਾਨੂੰ ਆਪਾਂ ਜਿਹੜਾ ਇਹਦੀ ਮਜ਼ਬੂਤੀ ਵਾਸਤੇ ਕੰਮ ਕੀਤਾ ਵਾ ਕਿ ਵੀ ਉਹ ਕੀ ਆ ਖਾਸ, ਇਹੋ ਜਿਹਾ ਕੀ ਖਾਸ ਆ ਜਿਹੜਾ ਇਹਨੂੰ ਮਤਲਬ ਉੱਡਣ ਤੋਂ ਬਚਾਊਗਾ। ਤੇ ਆਪਾਂ ਉਹਦੇ ਵਾਸਤੇ ਚੱਲਦੇ ਹਾਂ ਸ਼ੈੱਡ ਦੇ ਉੱਤੇ। ਹੁਣ ਆਪਾਂ ਚੱਲਦੇ ਹਾਂ ਜੀ ਸ਼ੈੱਡ ਦੇ ਉੱਤੇ ਤੇ ਤੁਹਾਨੂੰ ਦਿਖਾਉਂਦੇ ਹਾਂ ਕਿ ਵੀ ਇਹੋ ਜਿਹਾ ਕੀ ਆ ਜਿਹੜਾ ਇਹਨੂੰ ਹਨੇਰੀ ਤੋਂ ਬਚਾਊਗਾ। ਆ ਜਾਓ। ਲਓ ਜੀ, ਆਪਾਂ ਆ ਗਏ ਸ਼ੈੱਡ ਦੇ ਉੱਤੇ। ਤੁਸੀਂ ਵੇਖੋ ਕਿ ਵੀ ਲੈਂਟਰ ਵਰਗਾ ਸ਼ੈੱਡ ਬਣਿਆ ਏ। ਜਿੰਨਾ ਮਜ਼ਬੂਤ ਲੈਂਟਰ ਹੁੰਦਾ ਨਾ, ਕਹਿ ਸਕਦੇ ਆ ਕਿ ਉਨਾ ਮਜ਼ਬੂਤ ਹੈਗਾ ਏ। ਤਿੰਨ ਜਾਣੇ ਇੱਕੇ ਥਾਂ ਤੇ ਹੀ ਖੜੇ ਆ ਉਹ, ਤੇ ਸ਼ੈੱਡ ਨੂੰ ਕੋਈ ਪਰਵਾਹ ਨਹੀਂ ਆ, ਭਾਵੇਂ ਚਾਰ ਖੜ ਜਾਈਏ ਭਾਵੇਂ ਪੰਜ ਖੜ ਜਾਈਏ। ਆਹ ਪੱਤਰੀ ਆਪਾਂ ਪਾਈ ਆ ਇਹਦੇ ਤੇ, ਆਹ ਤੁਸੀਂ ਵੇਖੋ ਕੁੰਡੀਆਂ ਦੇ ਨਾਲ ਨਾ ਆਪਾਂ ਇਹਨੂੰ ਵੈਲਡਿੰਗ ਕੀਤਾ ਵਾ। ਤੇ ਜੇ ਤੁਹਾਡੇ ਕੋਲੇ ਮਤਲਬ ਵਰਮਾ ਮਸ਼ੀਨ, ਤੁਸੀਂ ਇੱਥੇ ਸ਼ੈੱਡ ਜਿੱਥੇ ਕੰਮ ਕਰਦੇ ਜੇ, ਜੇ ਉੱਥੇ ਤੁਹਾਡੇ ਕੋਲੇ ਵਰਮਾ ਮਸ਼ੀਨ ਹੋਵੇ ਤੇ ਤੁਸੀਂ ਛੇਕ ਵੀ ਮਾਰ ਸਕਦੇ ਜੇ। ਠੀਕ ਹੈ ਜੀ। ਨਹੀਂ ਤੇ ਤੁਸੀਂ ਕੁੰਡੀਆਂ ਨਾਲ ਵੈਲਡਿੰਗ ਵੀ ਕਰ ਦਿਓ, ਇਹੋ ਜਿਹੀ ਕੋਈ ਗੱਲ ਨਹੀਂ ਗੀ, ਕੰਮ ਚੱਲਦਾ। ਆਹ ਵੇਖੋ, ਇੱਧਰ ਆਪਾਂ ਇਹਨੂੰ ਪੂਰੀ ਪੇਟੀ ਪਾਈ ਹੋਈ ਆ ਤੇ ਸਿਰੇ ਤੇ ਛੇਕ ਮਾਰ ਕੇ ਇਹਦੇ ਵਿੱਚ ਦੀ ਕਾਬਲਾ ਪਾਉਣਾ। ਠੀਕ ਹੈ ਜੀ। ਇਹ ਇੱਕ ਪੇਟੀ ਪੈ ਗਈ ਇਹਨੂੰ ਪੂਰੀ ਸ਼ੈੱਡ ਨੂੰ ਉੱਤੋਂ ਦੀ। ਇਹ ਕਿੰਨੀਆਂ ਪੈਣੀਆਂ ਵਾ ਇਹ ਤੁਹਾਨੂੰ ਦੱਸਦੇ ਆ। ਇੱਕ ਇਸ ਜੋੜ ਤੇ, ਇੱਕ ਸ਼ੁਰੂ ਦੇ ਵਿੱਚ ਪਾਈ ਆਪਾਂ, ਸੈਂਟਰ ਦੇ ਵਿੱਚ ਨਹੀਂ ਪਾਈ ਆਪਾਂ ਸ਼ੀਟ ਦੇ। ਉਸ ਤੋਂ ਬਾਅਦ ਆ ਜੋੜ ਦੇ ਉੱਤੇ ਪਾਈ ਆ ਜਿੱਥੇ ਦੂਜੀ ਸ਼ੀਟ ਆ ਗਈ। ਠੀਕ ਹੈ ਜੀ। ਇੱਥੇ ਪਾਈ ਆਪਾਂ, ਇੱਥੇ ਪਾਵਾਂਗੇ। ਉਸ ਤੋਂ ਬਾਅਦ ਅਗਲੀ ਸ਼ੀਟ ਦੇ ਸੈਂਟਰ 'ਚ ਲੋੜ ਨਹੀਂ ਆ, ਉੱਥੇ ਪਾਵਾਂਗੇ। ਉਸ ਤੋਂ ਬਾਅਦ ਫਿਰ ਐਵੇਂ ਕਰਕੇ ਆਪਾਂ ਜਿਹੜੀਆਂ ਮੇਨ ਮੇਨ ਹੈਗੇ ਆ ਨਾ ਸ਼ੀਟਾਂ ਦੇ ਜੋੜ, ਉਹਨਾਂ 'ਤੇ ਹੀ ਪਾਵਾਂਗੇ ਇਹਨੂੰ ਪੱਤਰੀ ਨੂੰ।
ਇਹ ਪੂਰੀ ਪੇਟੀ ਜਿਹੜੀ ਆਪਾਂ ਇਹਦੇ ਉੱਤੋਂ ਦੀ ਮਾਰਾਂਗੇ ਇਹਦੇ ਸ਼ੈੱਡ ਦੇ। ਠੀਕ ਹੈ ਜੀ। ਇੱਥੋਂ ਵੈਲਡਿੰਗ ਕਰਕੇ ਇੱਥੇ ਲਿਆ ਕੇ ਥੱਲੇ ਨੂੰ ਇਹਦੇ ਵਿੱਚ ਕਾਬਲੇ ਪਾਵਾਂਗੇ ਆਰ ਪਾਰ, ਤੇ ਜਿਹੜਾ ਸ਼ੈੱਡ ਵਾ ਇਹ ਕਦੀ ਵੀ ਉੱਡੂਗਾ ਨਹੀਂ, ਜਿੰਨਾ ਮਰਜ਼ੀ ਹਨੇਰ ਆ ਜੇ। ਇੱਕ ਤੁਸੀਂ ਸ਼ੈੱਡ ਦਾ ਵੇਖਿਓ ਹੋਰ ਸਿਸਟਮ ਕਿ ਇਹਦਾ ਪਿੱਛੇ ਵਾਲਾ ਪਾਸਾ ਜਿਹੜਾ ਵਾ ਉਹ ਬੰਦ ਵਾ ਸ਼ੈੱਡ ਦਾ, ਤੇ ਅੱਗੇ ਨੂੰ ਇਹਦੀ ਢਾਲ ਵਾ, ਤੇ ਅੱਗੋਂ ਇਹਨੂੰ ਜਿਹੜੀ ਹਵਾ ਪੈਣੀ ਆ ਨਾ, ਉਹਨੇ ਇਹਨੂੰ ਠਾਹ ਨੂੰ ਹੀ ਦਬਾਉਣਾ, ਤਾਂ ਨੂੰ ਨਹੀਂ ਚੁੱਕਣਾ ਸ਼ੈੱਡ ਨੂੰ। ਠੀਕ ਹੈ ਜੀ। ਤੇ ਜੇ ਅੱਗੋਂ ਮਤਲਬ ਇਹਦਾ ਮੂੰਹ ਖੁੱਲ੍ਹਾ ਹੁੰਦਾ, ਚੁੱਕਿਆ ਹੁੰਦਾ, ਤੇ ਇਹਨੇ ਸ਼ੈੱਡ ਨੇ ਜਲਦੀ ਉੱਡਣਾ ਸੀਗਾ। ਮਤਲਬ ਹਵਾ ਤੇ ਆਊਗੀ, ਜ਼ੋਰ ਪਾਊਗੀ, ਪਰ ਇਹਨੂੰ ਘੱਟ ਜ਼ੋਰ ਪਾਊਗੀ। ਤੇ ਇਸ ਕਰਕੇ ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਿਆ ਕਰੋ ਕਿ ਜਦੋਂ ਤੁਸੀਂ ਸ਼ੈੱਡ ਪਾਉਣਾ ਨਾ, ਤੇ ਜੇ ਤੇ ਮੰਨ ਲਓ ਕਿ ਤੁਸੀਂ ਅੱਗੋਂ ਇਹਨੂੰ ਪਾਣੀ ਇਹਦਾ ਪਿੱਛੇ ਨੂੰ ਇੰਜ ਰੱਖਣਾ ਵਾ ਕਿ ਪਿੱਛੇ ਨੂੰ ਢਾਲ ਵਾ ਇਹਦੀ ਸ਼ੈੱਡ ਦੀ, ਤੇ ਇਹਦੇ 'ਚ ਬਾਰੀਆਂ ਜ਼ਰੂਰ ਦੇ ਦਿਆ ਕਰੋ। ਉਹਦੇ ਨਾਲ ਕੀ ਹੈ ਕਿ ਜਿੰਨੀ ਹਵਾ ਆਊਗੀ, ਹਵਾ ਦੀ ਕ੍ਰੋਸਿੰਗ ਹੋ ਜੂਗੀ। ਠੀਕ ਹੈ ਜੀ। ਸੋ ਬਾਕੀ ਜਿਹੜੀਆਂ ਆਪਾਂ ਇਹਦੇ ਤੇ ਸ਼ੀਟਾਂ ਪਾਈਆਂ ਵਾ, ਉਹ ਹੈਗੀਆਂ ਜੀ ਜੈ ਕੀਰਤੀ ਦੀਆਂ। ਬਾਕੀ ਜੇ ਸਾਡੀ ਜਾਣਕਾਰੀ ਵਧੀਆ ਲੱਗੀ ਆ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਵੇਖਣ ਵਾਸਤੇ ਧੰਨਵਾਦ।